ਗੀਤਕਾਰ ਪਿੰਥੋ ਵਾਲਾ ਢਿੱਲੋਂ ਯਾਨੀ ਸੁਰਜੀਤ ਸਿੰਘ ਢਿੱਲੋਂ। ਰਚਨਾ ਅਸ਼ੋਕ ਬਾਂਸਲ, ਮਾਨਸਾ। ਬੋਲੀ ਪਾ ਕੇ ਚੜ੍ਹ ਗਈ ਪੀਂਘ ਤੇ, ਡਿੱਗ ਪਈ ਹੁਲਾਰਾ ਖਾ ਕੇ, ਬੋਛੀ ਵੇ ਜੀਜਾ ਘਰ ਦੀ ਨਾਰ ਬਣਾ ਕੇ। ਸਭ ਤੋਂ ਪਿਆਰਾ ਰਿਸ਼ਤਾ ਜੱਗ ਤੇ ਕਹਿੰਦੇ ਜੀਜਾ ਸਾਲੀ, ਨਿਉ ਕੇ ਚੱਕ ਪੱਠਿਆ ਗੇਂਦ ਘੁੰਗਰੂਆਂ ਵਾਲੀ। ਪਿੰਥੋ ਵਾਲੇ ਦੀ ਦਿੱਤੀ ਨਿਸ਼ਾਨੀ ਪਾ ਕੇ ਗਲ ਵਿੱਚ ਕਾਲੀ ਗਾਨੀ, ਗਿੱਧਿਆਂ ਦੀ ਤੂੰ ਬਣ ਗਈ ਰਾਣੀ। ਨਜ਼ਰ ਢਿੱਲੋਂ ਦੀ ਕਰਦੀ ਕਾਰਾ, ਨਹੀਂ ਖਤਰੇ ਤੋਂ ਖਾਲੀ, ਨਿਉ ਕੇ ਚੱਕ ਪੱਠਿਆ ਗੇਂਦ ਘੁੰਗਰੂਆਂ ਵਾਲੀ। ਗੱਲ ਸੁਣ ਬੀਏ ਪਾਸ ਦਿਉਰਾ, ਤੈਨੂੰ ਅਕਲ ਜਮਾ ਨਹੀਂ ਭੋਰਾ, ਅੱਜ ਕਿਉਂ ਪੀਣ ਬਹਿ ਗਿਆ ਵੇ, ਦੱਸ ਦੇ ਚੌਦਾਂ ਪੜ੍ਹੀਆਂ ਕੌਣ ਚੁਰਾ ਕੇ ਲੈ ਗਿਆ ਵੇ। ਭਾਬੀ ਵਿੱਚ ਕਾਲਜਾਂ ਜਾ ਕੇ ਲੁੱਟ ਕੇ ਮੌਜਾਂ ਐਸ਼ ਉਡਾ ਕੇ, ਸਿੱਖਿਆ ਖਾਣਾ ਪੀਣਾ ਨਹੀਂ, ਲਾਲ ਪਰੀ ਦੇ ਬਾਝੋਂ ਮੁਸ਼ਕਲ ਹੋ ਗਿਆ ਜੀਣਾ ਨੀ। ਆ ਕੀ ਗੱਲ ਕਸੂਤੀ ਕਹਿ ਗਈ, ਮੇਰੀ ਪੀਤੀ ਸਾਰੀ ਲਹਿ ਗਈ, ਸੋਫੀ ਹੋਇਆ ਸ਼ਰਾਬੀ ਤੋਂ, ਪਾ ਵਾਸਤਾ ਢਿੱਲੋਂ ਮਾਫੀ ਮੰਗੇ ਭਾਬੀ ਤੋਂ, ਪਾ ਵਾਸਤਾ ਢਿੱਲੋਂ ਮਾਫੀ ਮੰਗੇ ਭਾਬੀ ਤੋਂ। ਸਾਡੇ ਹੱਥਾਂ ਵਿੱਚ ਆ ਮੋਬਾਈਲ ਫੋਨ ਆਉਣ ਤੋਂ ਪਹਿਲਾਂ ਇਹ ਗੀਤ ਤਵਿਆਂ ਵਾਲੇ ਯੁੱਗ ਵਿੱਚ ਅਕਸਰ ਪਿੰਡਾਂ ਵਿੱਚ ਚੱਲਦੇ ਸਪੀਕਰਾਂ ਵਿੱਚ ਵੱਜਦੇ ਹਰੇਕ ਪੇਂਡੂ ਪੰਜਾਬੀ ਨੇ ਸੁਣੇ ਹਨ। ਪਿੰਥੋ ਮਾਲਵੇ ਦੀ ਐਨ ਧੁੰਨੀ ਵਿੱਚ ਜ਼ਿਲ੍ਹੇ ਬਠਿੰਡੇ ਦੇ ਸ਼ਹਿਰ ਰਾਮਪੁਰਾ ਦੇ ਲਾਗਲਾ ਪਿੰਡ ਹੈ। ਢਿੱਲੋਂ ਇਹਨਾਂ ਗੀਤਾਂ ਦੇ ਗੀਤਕਾਰ ਦਾ ਗੋਤ ਹੈ। ਉਂਝ ਮਾਪਿਆਂ ਨੇ ਉਹਦਾ ਨਾਂ ਸੁਰਜੀਤ ਰੱਖਿਆ ਸੀ, ਸੁਰਜੀਤ ਸਿੰਘ ਢਿੱਲੋਂ, ਜੋ ਗੀਤਕਾਰ ਵਜੋਂ ਪਿੰਥੋ ਵਾਲਾ ਢਿੱਲੋਂ ਵਜੋਂ ਪੰਜਾਬੀਆਂ ਦੇ ਦਿਲਾਂ ਵਿੱਚ ਇੱਕ ਵੱਖਰਾ ਸਥਾਨ ਰੱਖਦਾ ਹੈ। ਚੜ੍ਹੀ ਜਵਾਨੀ ਰਹੇ ਨਾ ਗੁੱਝੀ, ਖੁੱਲ੍ਹ ਗਿਆ ਭੇਤ ਮੁਟਿਆਰਾਂ ਦਾ, ਧੂੰਆਂ ਚਾਦਰਾ ਖਿੱਚ ਕੇ ਰੱਖਦਾ ਸ਼ੌਕ ਗੋਰੀਆਂ ਨਾਰਾਂ ਦਾ। ਆ ਵੇ ਗੱਭਰੂਆ ਪਰਖਾਂ ਤੈਨੂੰ, ਕੀ ਪਰਖੇਂਗੀ ਯਾਰਾਂ ਦਾ, ਕੀੜੀਆਂ ਨੂੰ ਵੀ ਖੰਭ ਲੱਗ ਜਾਂਦੇ ਸਾਉਣ ਮਹੀਨਾ ਪਿਆਰਾਂ ਦਾ। ਹਾਲ ਵੇ ਬਚਾਈਂ ਰੱਬਾ ਕਮਲੇ ਟੋਲੇ ਤੋਂ, ਕੀ ਦਮੂਹਾ ਲੜ ਗਿਆ ਨੀ ਹਾਸੇ ਵਿੱਚ ਬੋਲੇ ਤੋਂ। ਸਮੇਤ ਅਨੇਕਾਂ ਹੀ ਢਿੱਲੋਂ ਦੇ ਲਿਖੇ ਗੀਤ ਮੁਹੰਮਦ ਸਦੀਕ ਰਣਜੀਤ ਕੌਰ ਦੀ ਆਵਾਜ਼ ਵਿੱਚ ਪੰਜਾਬੀਆਂ ਦੇ ਦਿਲਾਂ ਵਿੱਚ ਵਸਦੇ ਹਨ। ਇਸ ਤੋਂ ਇਲਾਵਾ ਕਰਤਾਰ ਰਮਲਾ ਤੇ ਸੁਖਵੰਤ ਕੌਰ ਦੀਆਂ ਆਵਾਜ਼ਾਂ ਵਿੱਚ ਮਿੱਤਰਾਂ ਦੇ ਦਿਲ ਲੱਗੀ ਲੰਘ ਗਈ ਹੁਲਾਰਾ ਖਾ ਕੇ ਵੀ ਪੇਂਡੂ ਪੰਜਾਬ ਵਿੱਚ ਬਹੁਤ ਮਕਬੂਲ ਹੋਇਆ। ਮਨਜੀਤ ਰਾਹੀ, ਦਲਜੀਤ ਕੌਰ, ਮੇਜਰ ਰਾਜਸਥਾਨੀ ਸਮੇਤ ਅਨੇਕਾਂ ਹੀ ਢਿੱਲੋਂ ਦੇ ਲਿਖੇ ਗੀਤ ਵੱਖ-ਵੱਖ ਕਲਾਕਾਰਾਂ ਨੇ ਰਿਕਾਰਡ ਕਰਵਾਏ। ਬੇਸ਼ੱਕ ਸੁਰਜੀਤ ਸਿੰਘ ਢਿੱਲੋਂ ਕੁਝ ਵਰ੍ਹੇ ਪਹਿਲਾਂ ਇਸ ਜਹਾਨ ਨੂੰ ਅਲਵਿਦਾ ਆਖ ਗਿਆ, ਪਰ ਉਹਦੇ ਗੀਤ ਪੰਜਾਬੀਆਂ ਦੇ ਦਿਲਾਂ ਵਿੱਚ ਹਮੇਸ਼ਾ ਵਸਦੇ ਰਹਿਣਗੇ। ਧੰਨਵਾਦ।